ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਓਏ ਸਲਾਮ ਆ ਤੁਹਾਨੂੰ, ਸਿਲਸਿਲਾ ਕਰਦੇ ਹੋ ਸੰਘਰਸ਼ੀਓ। ਇਤਿਹਾਸ ਰਚਦਾ, ਇਤਿਹਾਸ ਜਿਹੜੇ ਕਹਿੰਦੇ ਹੁੰਦੇ ਆ ਨਾ ਇਤਿਹਾਸ ਆਪਦੇ ਆਪ ਨੂੰ ਦੁਹਰਾਉਂਦਾ। ਆਹ ਵੇਖ ਲਓ, ਸਿੰਘਾਂ ਨੇ, ਸਾਡੇ ਸੰਘਰਸ਼ੀ ਬੰਦਿਆਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਫਤਿਹ ਫਤਿਹ ਬਖਸ਼ੀ ਆ ਉਸ ਅਕਾਲ ਪੁਰਖ ਵਾਹਿਗੁਰੂ ਨੇ। ਸੱਚੇ ਦਿਲੋਂ ਚੱਲੇ ਸੀ, ਇਮਾਨਦਾਰੀ ਨਾਲ ਚੱਲੇ ਸੀ। ਹੁਣ ਇੱਕ ਗੱਲ ਯਾਦ ਰੱਖਿਓ, ਅਸੀਂ ਜਾਬਤੇ 'ਚ ਰਹਿਣਾ, ਏਕੇ 'ਚ ਰਹਿਣਾ। ਸਾਡੇ ਕਿਸਾਨ ਆਗੂ ਜਿਹੜੇ ਬਜ਼ੁਰਗ ਆ, ਸਾਡੇ ਆਗੂ ਆ, ਉਹਨਾਂ ਬਜ਼ੁਰਗਾਂ ਨੂੰ ਅਸੀਂ ਇੱਜ਼ਤ ਦੇਵਾਂਗੇ। ਔਰ ਇੱਥੋਂ ਆਪਾਂ ਨਹੀਂ ਨਹੀਂ ਇਹ ਕਿਸਾਨ ਸਾਡੀ ਸਾਡੀ ਬਾਈ ਜੀ
ਮੇਰੀ ਪੱਗ ਦੇ ਉੱਤੇ ਪੈਰ ਰੱਖ ਕੇ ਬਾਈ ਮੈਂ
ਆ ਬਾਈ ਤੁਸੀਂ ਵੀ ਹੋ, ਤੁਸੀਂ ਸਾਰਿਆਂ ਦੀ ਬਾਈ ਇੱਕ ਇੱਕ ਬੰਦੇ ਦੀ ਇੱਕ ਇੱਕ ਇੱਥੇ ਜਿਹੜੀ ਰੂਹ ਇਸ ਟਾਈਮ ਹੈਗੀ, ਉਹ ਇੱਕ ਇੱਕ ਰੂਹ ਉਹਨੂੰ ਸਿਜਦਾ ਕਰਦੇ ਆ। ਸਾਰਿਆਂ ਦੀ ਕੰਟਰੀਬਿਊਸ਼ਨ ਆ। ਆ ਬਾਈ ਦੇ ਨਾਂ ਤੇ ਇੱਕ ਜੈਕਾਰਾ ਲਾ ਦਿਓ। ਹੁਣ ਸਾਡੀ ਲੀਡਰਸ਼ਿਪ ਨੂੰ ਬੇਨਤੀ ਆ, ਕਿਸਾਨ ਲੀਡਰਸ਼ਿਪ ਨੂੰ ਵੀ ਆ ਜੇ ਹੁਣ ਮੌਕਾ ਸੰਭਾਲੇ ਤੇ ਫਿਰ ਗੱਲਬਾਤ ਨੂੰ ਗਾਂਹ ਵਧਾਏ। ਜੋ ਉਸ ਵਾਹਿਗੁਰੂ ਨੇ ਆ ਟਰੈਕਟਰ ਵਾਲੇ ਬਾਈ ਦਾ ਵੀ ਧੰਨਵਾਦ। ਬਾਈ ਓਏ, ਤੁਸੀਂ ਇਹ ਸਿੰਬੋਲਿਕ ਗੱਲ ਕਰਤੀ ਆ, ਟਰੈਕਟਰ ਤੇ ਖੜੇ ਹੋ ਕੇ ਆਪਦੇ ਹੱਕ ਮੰਗੀ ਜਾਂਦੇ ਆ। ਤੇ ਆਹ ਦੇਖ ਲਓ, ਉੱਤੇ ਝੂਲਦੇ ਨਿਸ਼ਾਨ ਰਹਿਣ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਉਹ ਜਿਉਂਦੇ ਵਸਦੇ ਰਹੋ। ਤੁਸੀਂ ਇਹੋ ਜਿਹੀਆਂ ਰੂਹਾਂ, ਇਹੋ ਜਿਹੀਆਂ ਚਿਣਗਾਂ ਆਪਦੇ ਅੰਦਰ ਰੱਖੀ ਪਏ ਹੋ ਵੀ ਇਹ ਕਦੇ ਸਾਡੇ ਤੋਂ ਜਾ ਨਹੀਂ ਸਕਦੀਆਂ। ਅਸੀਂ ਹਾਂ ਇੱਥੇ ਕਿਸਾਨ ਜਥੇਬੰਦੀਆਂ ਦੀ ਲੀਡਰਸ਼ਿਪ, ਆਪਾਂ ਸਾਰੇ ਸਾਡੇ ਆਗੂਆਂ ਨੂੰ ਬੁਲਾਉਣੇ ਆ। ਸਾਡੇ ਆਗੂ ਆਉਣਗੇ ਤੇ ਜੋ ਡਿਸੀਜਨ ਲੈਣਗੇ, ਫਿਰ ਆਪਾਂ ਉਸ ਹਿਸਾਬ ਨਾਲ ਅੱਗੇ ਜਾਬਤੇ 'ਚ ਵਧਾਂਗੇ। ਸੋ ਲੀਡਰਸ਼ਿਪ ਨੂੰ ਸਾਰੇ ਅਪੀਲ ਕਰੋ ਵੀ ਆ ਜਾਓ, ਹਜੇ ਵੀ ਤੁਹਾਡੀ ਹੁਕਮ 'ਚ ਅਸੀਂ, ਤੁਹਾਡੇ ਜਾਬਤੇ 'ਚ ਆ, ਤੁਸੀਂ ਸਾਡੇ ਲੀਡਰ ਹੋ। ਨੌਜਵਾਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ, ਜਿਹੜੇ ਕਹਿੰਦੇ ਸੀ ਹੁੱਲੜਬਾਜ਼ੀ ਨਹੀਂ, ਇਹ ਨੌਜਵਾਨ ਬਹੁਤ ਜ਼ਿੰਮੇਵਾਰ ਆ। ਇਹਨਾਂ ਨੇ ਅੱਜ ਉਹ ਕਰਕੇ ਦਿਖਾਤਾ ਜਿਹੜਾ ਕਦੇ ਸੋਚਿਆ ਜਾਂ ਕਲਪਿਆ ਵੀ ਨਹੀਂ ਜਾ ਸਕਦਾ ਸੀ। ਅਸੀਂ ਔਰ ਕੋਈ ਨੌਜਵਾਨ ਸਾਡਾ ਨਸ਼ੇ ਨਹੀਂ ਕਰਦਾ, ਕੋਈ ਨੌਜਵਾਨ ਸਾਡਾ ਤੋਹਮਤਾਂ ਨਹੀਂ ਲਾਉਂਦੇ, ਕੋਈ ਲੱਤਾਂ ਨਹੀਂ ਖਿੱਚਦੇ। ਸਾਡੇ ਨੌਜਵਾਨੀ ਆ ਖੜੀ ਆ, ਆ ਖੜੀ ਆ ਦਿੱਲੀ ਜਿੱਤੀ। ਸੋ ਅਸੀਂ ਇੱਕ ਵਾਰੀ ਇੱਕ ਵਾਰੀ ਫੇਰ ਅਪੀਲ ਕਰ ਦਈਏ, ਅਸੀਂ ਜਾਬਤੇ 'ਚ ਆ, ਸ਼ਾਂਤਮਈ ਆ, ਕੋਈ ਹਿੰਸਾ ਨਹੀਂ ਆ ਸਾਡੇ ਮਨ 'ਚ। ਕਦੇ ਸਾਡੇ ਮਨ 'ਚ ਹਿੰਸਾ ਹੋ ਹੀ ਨਹੀਂ ਸਕਦੀ। ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਉਹਨਾਂ ਦੇ ਫਲਸਫਿਆਂ ਤੇ, ਸਾਡੇ ਰਹਿਬਰਾਂ ਤੇ, ਸਾਡੇ ਗੁਰੂਆਂ ਦੀਆਂ ਕਮਾਈਆਂ ਤੇ ਤੁਰੇ ਆ, ਉਹ ਤੋਂ ਪਾਸੇ ਨਹੀਂ ਹੋ ਸਕਦੇ। ਸੋ ਸਾਡੀ ਸਾਡੇ ਸ਼ਹੀਦ ਸਿੰਘਾਂ ਨੇ ਪਹਿਰਾ ਦਿੱਤਾ, ਅੱਜ ਪ੍ਰਤੱਖ ਹੋ ਗਿਆ। ਜਿਹੜੇ ਸ਼ਹੀਦ ਸਿੰਘਾਂ ਦਾ ਪਹਿਰਾ ਸੀ, ਜਿਹੜੀ ਆਪਾਂ ਵਾਹਿਗੁਰੂ ਦੀ ਕਲਾ ਦੀ ਗੱਲ ਕਰਦੇ ਸੀ, ਅੱਜ ਪ੍ਰਤੱਖ ਹੋ ਗਈ ਤੁਹਾਡੇ ਸਾਹਮਣੇ। ਜਵਾਨੋ, ਜਿਉਂਦੇ ਵਸਦੇ ਰਹੋ। ਜੋ ਬਜ਼ੁਰਗਾਂ ਨੇ ਸਾਨੂੰ, ਸਾਡੀਆਂ ਮਾਤਾਵਾਂ ਨੇ ਆਸ਼ੀਰਵਾਦ ਦਿੱਤੇ ਆ, ਤੇ ਅਸੀਂ ਅੱਜ ਵੀ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਤੇ ਹੁਣ ਸਾਡੀ ਲੀਡਰਸ਼ਿਪ ਨੂੰ, ਕਿਸਾਨ ਲੀਡਰਸ਼ਿਪ ਨੂੰ ਅਸੀਂ ਬੇਨਤੀ ਕਰਦੇ ਆ ਵੀ ਆ ਜਾਓ, ਇਹ ਤੋਂ ਬਾਅਦ ਦਾ ਪ੍ਰੋਗਰਾਮ ਉਲੀਕੋ। ਅਸੀਂ ਇਕੱਠੇ ਆ। ਜਿਹੜੇ ਕਹਿੰਦੇ ਸੀ ਦੋ ਫਾੜ ਪਾਉਂਦੇ ਆ, ਨਹੀਂ, ਅਸੀਂ ਦੋ ਫਾੜ ਨਹੀਂ ਆ। ਸਾਡਾ ਨਹੀਂ ਬਾਈ, ਸਾਡਾ ਸਾਡਾ ਇੱਕ ਆ, ਸਾਡਾ ਜਾਬਤਾ ਅਜੇ ਕਾਇਮ ਆ। ਅਸੀਂ ਉਹਨਾਂ ਆਗੂਆਂ ਦੀ ਅਗਵਾਈ 'ਚ ਚੱਲ ਰਹੇ ਆ। ਅਸੀਂ ਕੁਝ ਵੀ ਨਹੀਂ ਆ, ਸਾਡੇ ਬਜ਼ੁਰਗ ਆਗੂ।